ਹੋ ਗਏ ਕਾਫਲੇ ਖੜਕੇ ਬਾਹੂ ਫੜਕੇ, ਪਾਣੀ ਪਾਣੀ ਹੋ ਗਈ ਮਿੱਤਰਾ, ਤੱਕ ਤੱਕ ਸੀਨਾ ਧੜਕੇ, ਭੱਜਾ ਵੇ ਮਿੱਤਰਾ ਟਕਵਾ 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 ਖੜਕੇ, ਭੱਜਾ ਵੇ ਮਿੱਤਰਾ ਟਕਵਾ ਟਕਵਾ ਖੜਕੇ।
ਤੇਰੇ ਭਾਈਆਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ। ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ, ਜੇ ਤੇਥੋਂ ਨਹੀਂ ਨਿਭਣੀ ਛੱਡ ਦੇ ਵੈਰ ਨੇ, ਛੱਡ ਦੇ ਵੈਰ ਨੇ ਯਾਰੀ, ਇਹ ਤੇ ਤੋਂ ਨਹੀਂ ਨਿਭਣੀ ਛੱਡ ਦੇ ਵੈਰ ਨੇ ਯਾਰੀ, ਇਹ ਤੇ ਤੋਂ ਨਹੀਂ ਨਿਭਣੀ ਛੱਡ ਦੇ ਵੈਰ ਨੇ ਯਾਰੀ। ਸਾਡੇ ਕਾਕਾ ਜੀ ਵੱਲੋਂ ਬਹੁਤ ਸਾਰਾ ਮਾਣ ਆਇਆ ਯਾਰ ਪੂਰਾ। ਇਹ ਕੋਈ ਗੀਤ ਲਿਖਿਆ ਵਾ, ਕੀ ਲਿਖਿਆ ਵਾ? ਮੈਨੂੰ ਪੜ੍ਹ ਕੇ ਦੱਸ ਮਾੜਾ ਜਿਹਾ। ਇਹਦੇ ਨਾਂ ਤਾਂ ਕਿਸੇ ਦਾ ਹੈ ਹੀ ਨਹੀਂ। ਬਸ ਸਰ ਗਿਆ ਬਾਈ ਜੀ, ਬਸ ਇਸ ਤੋਂ ਬਾਅਦ ਬੋਲੋ, ਨਾਂ ਤਾਂ ਕੋਈ ਵੀ ਨਹੀਂ, ਸ਼ੇਰ ਜਿਹਾ ਲਿਖਿਆ ਹੋਇਆ।
ਸਾਰੀ ਦੁਨੀਆ ਵੈਰੀ ਹੋ ਗਈ, ਅੱਖਾਂ 'ਚ ਤੂੰ ਦੀਆਂ ਲੜੀਆਂ, ਆਉਂਦਾ ਜਾਂਦਾ ਵੇਖ ਕੇ ਤੈਨੂੰ ਆਂਢ ਗੁਆਂਢ ਖੜੀਆਂ, ਛੱਡਦੇ ਬਾਂਹ ਮਿੱਤਰਾ ਵੇਖਣ ਕੁੜੀਆਂ, ਵੇਖਣ ਕੁੜੀਆਂ ਖੜੀਆਂ, ਛੱਡਦੇ ਬਾਂਹ ਮਿੱਤਰਾ ਵੇਖਣ ਕੁੜੀਆਂ ਖੜੀਆਂ।
ਪੁੱਤ ਜੱਟਾਂ ਦਾ ਘੱਟ ਨਹੀਂ ਛੱਡਦਾ, ਛੱਡੂ ਕਢਾ ਕੇ ਲੀਕਾਂ, ਵਿੱਚ ਜੇਲ੍ਹ ਦੇ ਮਿਲਣੀ ਆ ਕੇ ਪੈਂਦੀਆਂ ਦੇਖ ਤਰੀਕਾਂ, ਯਾਰ ਤੇਰਾ ਬੰਨਿਆ ਗਿਆ ਹਾ ਭੁਗਤ ਗਿਆ ਭੁਗਤ ਗਿਆ ਤਰੀਕਾਂ, ਯਾਰ ਤੇਰਾ ਬੰਨਿਆ ਗਿਆ ਹਾ ਭੁਗਤ ਗਿਆ ਤਰੀਕਾਂ। ਸਾਡਾ ਮੇਰਾ ਛੋਟਾ ਭਰਾ ਧੰਜਲ ਮਕੈਨੀਕਲ ਵਰਕਰਸ ਵੱਲੋਂ ਸਾਡਾ ਕਾਕਾ ਬਾਈ, ਸਾਡਾ ਕਾਕਾ ਵੀ ਬਹੁਤ ਸਾਰਾ ਮਾਣ ਕਰਕੇ ਜਾਂਦਾ, ਬਹੁਤ ਬਹੁਤ ਧੰਨਵਾਦ ਕਾਕਾ ਬਾਈ। ਇਹਨੂੰ ਮੈਨੂੰ ਫੜ ਲੈਣ ਦੇ, ਮੈਂ ਕਿਹਾ ਕਰੰਟ ਦਾ ਫਰਕ ਪੈ ਜਾਣਾ ਵੀ ਕੱਲਾ। ਮੈਂ ਤੈਨੂੰ ਇੱਕ ਗੱਲ ਦੱਸੀ ਜਾਂਦਾ, ਬਾਈ ਤੋਂ ਫੜੀ ਜਾਂਦੀ ਆ ਨੋਟ, ਜੇ ਉਹ ਚ ਕਰੰਟ ਵੱਧ ਗਿਆ ਫਿਰ ਕਈ ਵਾਰ ਤਾਂ ਉਹਦਾ ਕੰਮ ਸੂਤ ਆ ਸਕਦਾ, ਕਈ ਵਾਰ ਜ਼ਿਆਦਾ ਵਿਗੜ ਜਾਂਦਾ, ਫਿਰ ਮੈਨੂੰ ਉਹ ਮਾੜਾ ਮਿਲੂਗਾ। ਮਸਾਂ ਵਿਚਾਰਾ ਤਿਆਰ ਤਿਉਰ ਹੁੰਦਾ, ਕੰਮ ਕੁਮ ਕਰਨ ਲੱਗਦਾ ਸਾਰਾ।
ਕਈ ਦਿਨ ਤਿਆਰ ਤੇ ਹੋਇਆ ਹੋਊ ਯਾਰ, ਪੈਗ ਪੁੱਗ ਲਾ ਕੇ ਕਿਤੇ ਇੱਕ ਵਾਰ ਟਿਊਬ ਮੰਗ ਝਾੜ ਜਾਵੇ, ਫਿਰ ਕੰਮ ਖਰਾਬ ਹੋ ਜਾਂਦਾ।
ਸਾਰੀ ਦੁਨੀਆ ਵੈਰੀ ਹੋ ਗਈ, ਅੱਖਾਂ 'ਚ ਤੂੰ ਦੀਆਂ ਲੜੀਆਂ। ਆਉਂਦਾ ਜਾਂਦਾ ਵੇਖ ਵੀ ਤੈਨੂੰ ਆਂਢ ਗੁਆਂਢੋਂ ਸੜੀਆਂ। ਛੱਡ ਦੇ ਫਾਂਸਲਾ ਵੇਖਣ ਕੁੜੀਆਂ, ਵੇਖਣ ਕੁੜੀਆਂ ਖੜੀਆਂ। ਛੱਡ ਦੇ ਫਾਂਸਲਾ ਵੇਖਣ ਕੁੜੀਆਂ ਖੜੀਆਂ।
ਖੁੱਡਾਂ ਉੱਤੇ ਜੁੜ ਕੇ ਬਹਿੰਦੀ ਨਿੱਤ ਮੁੰਡਿਆਂ ਦੀ ਢਾਣੀ, ਐ ਖੁੱਡਾਂ ਉੱਤੇ ਜੁੜ ਕੇ ਬਹਿੰਦੀ ਨਿੱਤ ਮੁੰਡਿਆਂ ਦੀ ਢਾਣੀ। ਐ ਗੋਰੇ ਰੰਗ ਦੇ ਪਟੜੇ ਪਵਾ ਤੇ ਸਰਦੇ ਮੇਰੇ ਖਾਣੀ, ਜੇ ਮੁੰਡਿਆਂ ਦੇ ਸਿੰਘ ਪੱਟ ਗਏ ਨੱਤਰੂ ਬੜੇ ਨੇ, ਨੱਤਰੂ ਬੜੇ ਨੇ ਖਾਣੀ, ਜੇ ਮੁੰਡਿਆਂ ਦੇ ਸਿੰਘ ਪੱਟ ਗਏ ਨੱਤਰੂ ਬੜੇ ਨੇ ਖਾਣੀ, ਜੇ ਮੁੰਡਿਆਂ ਦੇ ਸਿੰਘ ਪੱਟ ਗਏ ਨੱਤਰੂ ਬੜੇ ਨੇ ਖਾਣੀ।
ਵੇਖੀ ਮੈਨੂੰ ਬੋਲ ਮਿੱਤਰਾ ਕਹਿ ਕੇ ਲੋਹੇ ਲਾ ਦੇ। ਇੱਕ ਪਾਸੇ ਤਾਂ ਤੂੰ ਆਣੀਆਂ, ਦੂਜੇ ਪਾਸੇ ਮਾਪੇ ਮਿਲਣ ਨੂੰ ਵਕੀਲ ਕਰਕੇ ਬਰੀ ਕਰਾ ਲੂੰ, ਬਰੀ ਕਰਾ ਲੂੰ ਆਪੇ ਮਿਲਣ ਨੂੰ ਵਕੀਲ ਕਰਕੇ ਬਰੀ ਕਰਾ ਲੂੰ ਆਪੇ।
ਦਸ ਚਮਕੀਲੇ ਮੂਹਰੇ ਵੈਰ ਨੇ ਧੌਣ ਚੱਕੂਗਾ ਕਿਹੜਾ, ਕੱਲਾ ਕੱਲਾ ਮੈਂ ਚੁਣ ਕੇ ਮਾਰ ਦੂੰ, ਮੁਗਲਾਣਾ ਸੁਣ ਤੇਰਾ ਨੀ ਕੋਈ ਤੇਰਾ ਦੋ ਜਈਆਂ ਹੋ ਜੂ ਇਨ ਵੇੜਾ ਨੀ, ਦੋ ਜਈਆਂ ਹੋ ਜੂ ਇਨ ਵੇੜਾ।
ਹਾਂ, ਬੇਨਤੀ ਹੈ ਜੀ, ਮੇਰੇ ਛੋਟੇ ਵੀਰ ਸਰਦਾਰ ਅਮਨਦੀਪ ਸਿੰਘ, ਉਹਨਾਂ ਦੇ ਡੈਡੀ ਜੀ ਜੈਦੀਪ ਜੀ ਵੇਟ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਉਹ ਘਰੇ ਪਹੁੰਚ ਜਾਣ ਜੀ। ਹਰੇ।
ਮੇਰਾ ਛੋਟਾ ਬਹੁਤ ਸਾਰਾ ਮਾਣ ਅਰਮਾਨ ਗਿੱਲ ਜੀ ਵੱਲੋਂ ਬਹੁਤ ਸਾਰਾ ਮਾਣ ਆਇਆ। ਸਾਡੇ ਤੋਂ ਬਾਅਦ ਉਹਨਾਂ ਨੇ ਟਾਈਮ ਲਾਉਣਾ ਬਾਈ, ਉਹ ਵਧੀਆ ਕਲਾਕਾਰ ਹੈ, ਬਹੁਤ ਵਧੀਆ ਕਲਾਕਾਰ ਹੈ ਤੁਹਾਡਾ। ਸਾਡੇ ਤੋਂ ਬਾਅਦ ਸਾਡੇ ਤੋਂ ਬਾਅਦ ਆਊਗਾ ਤੇ ਇਹੋ ਜਿਹੀ ਗੱਲ ਨਹੀਂ। ਤੇ ਕਿਉਂਕਿ ਕਲਾਕਾਰ, ਮੈਂ ਤੁਹਾਨੂੰ ਛੋਟੀ ਜਿਹੀ ਗੱਲ ਸੁਣਾ ਕੇ ਜਾਂਦਾ ਦੀਪ ਸਾਹਿਬ ਦੀ, ਕੇ ਦੀਪ ਸਾਹਿਬ ਦੀ। ਕਿਤੇ ਬਿੱਛੂ ਵਿਕਣ ਆਇਓ, ਕਹਿੰਦੇ ਵੀ ਕਿੰਨੇ ਦਾ? ਕਹਿੰਦਾ ਕਿ ਡੇਢ ਰੁਪਏ ਦਾ, ਕਿ ਦੋ ਰੁਪਏ ਦਾ। ਉਹ ਕਹਿੰਦੇ ਕੀ ਗੱਲ, ਇਹਦਾ ਸਾਈਜ਼ ਕਿਉਂ ਹੈ ਵੀ ਕਿਹਦਾ ਘੱਟ ਹੈ, ਕਿਹਦਾ ਵੱਧ ਹੈ? ਕਹਿੰਦਾ ਘੱਟ ਘੁੱਟ ਕਿਸੇ ਦਾ ਨਹੀਂ, ਘੱਟ ਹੋਵੇ ਵੱਧ ਹੋਵੇ ਡੰਗ ਇੱਕੋ ਜਿਹਾ ਮਾਰਦੇ ਨੇ, ਮਰਵਾ ਕੇ ਦੇਖ ਲੈ।
ਦੇਖ ਲੈ ਬਈ ਕੀ ਮਾਇਆ ਕਰਤਾਰ ਦੀ, ਦੇਖ ਲਓ ਕੀ ਮਾਇਆ ਕਰਤਾਰ ਦੀ, ਸਿੱਧਾ ਹੀ ਆਉਂਦਾ ਬੰਦਾ ਬੀਬੀ ਨਾਲ ਨਜ਼ਰਾਂ ਮਿਲਾ ਕੇ। ਮੇਰੇ ਨਾਲ ਤਾਂ ਐ ਅੱਖ ਨਹੀਂ ਮਿਲਾਉਂਦੇ ਜਿਵੇਂ ਮੈਂ ਪੈਸੇ ਲੈ ਕੇ ਭੱਜਿਆ ਹੋਣਾ।
ਕੀ ਮੈਨੂੰ ਬੋਲ ਮਿੱਤਰਾ ਕਹਿ ਕੇ ਲੋਰੇ ਲਾ ਕੇ, ਇੱਕ ਪਾਸੇ ਤਾਂ ਤੂੰ ਹਾਣੀਆਂ, ਦੂਜੇ ਪਾਸੇ ਮਾਪੇ ਮਲੰਡ ਨੂੰ ਵਕੀਲ ਕਰਕੇ ਬਰੀ ਕਰਾ ਲੂੰ, ਬਰੀ ਕਰਾ ਲੂੰ, ਆਪੇ ਮਲੰਡ ਨੂੰ ਵਕੀਲ ਕਰਕੇ ਬਰੀ ਕਰਾ ਲੂੰ ਆਪੇ।
ਪੁੱਤ ਜੱਟਾਂ ਦਾ ਘੱਟ ਨਹੀਂ ਛੱਡਦਾ, ਛੱਡੋ ਕਢਾ ਕੇ ਲੀਕਾਂ, ਵਿੱਚ ਜੇਲ੍ਹ ਦੇ ਮਿਲਣੀ ਆ ਕੇ ਪੈਂਦੀਆਂ ਵੇਖ ਤਰੀਕਾਂ ਨੀ ਯਾਰ ਤੇਰਾ ਮੰਨਿਆ ਗਿਆ ਹਾ ਭੁੱਲ ਗਿਆ ਵੇ। ਪੈਂਦੀਆਂ ਤਰੀਕਾਂ ਨੀ ਯਾਰ ਤੇਰਾ ਮੰਨਿਆ ਗਿਆ ਹਾ ਭੁੱਲ ਗਿਆ ਤਰੀਕਾਂ। ਸਾਡਾ ਸੁੱਖਾ ਜਾਲਗੜੀ ਤੋਂ ਮੇਰਾ ਪੁੱਤ ਹੈ, ਬਹੁਤ ਭਤੀਜਾ ਸਾਡਾ, ਬਹੁਤ ਸਾਰਾ ਮਾਣ ਭੇਜਦਾ ਤੇ ਸਰਪੰਚ ਸਾਹਿਬ ਨੇ ਜਾਲਖੜੀ ਤੋਂ, ਤੇ ਉਹਨਾਂ ਵੱਲੋਂ ਬਹੁਤ ਸਾਰਾ ਮਾਣ ਹੈ। ਬਹੁਤ ਬਹੁਤ ਤੁਹਾਨੂੰ ਸ਼ੁਕਰੀਆ, ਸ਼ੁਕਰੀਆ। ਸਰਦਾਰ ਸਵਰਗੀ ਸਰਦਾਰ ਜੀਤ ਸਿੰਘ ਜਾਲਖੜੀ, ਜਿਹੜੇ ਕਿ ਚੇਅਰਮੈਨ ਸਾਹਿਬ ਵੀ ਰਹੇ ਨੇ, ਉਹਨਾਂ ਦਾ ਪੋਤਰਾ ਜਿਹੜਾ ਕਿ ਸਰਪੰਚ ਹੈ ਜਾਲਖੜੀ ਪਿੰਡ ਦਾ, ਬਹੁਤ ਸਾਰਾ ਮਾਣ ਕਰਕੇ ਬਹੁਤ ਬਹੁਤ ਧੰਨਵਾਦ ਮੇਰੇ ਤਾਇਆ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਆਹ ਦੇਖ ਲੈ ਬਾਈ ਕਿੰਨੀ ਵਧੀਆ ਫੋਟੋ ਖਿੱਚਦਾ ਬਾਈ, ਫੋਟੋ ਖਿੱਚਦਾ ਕਿ ਜੁਗਾੜ ਜਿਹਾ ਲਾ ਕੇ ਖੜਾ, ਮੈਨੂੰ ਤਾਂ ਐਂ ਲੱਗਦਾ ਤੈਨੂੰ ਸਹੀ।
ਹੱਥ ਜੋੜਦੀ ਤੇਰੇ ਮੂਹਰੇ ਲਾ ਕੇ ਬਹਾਨੇ ਟਾਲਾਂ, ਬਾਪੂ ਮੇਰਾ ਗਰਮ ਸੁਭਾਅ ਦਾ ਭਾਈ ਅੱਗ ਦੀਆਂ ਨਾਲਾਂ, ਹੁਣ ਹੁਣ ਹੋ ਜੂਗਾ ਨਾ ਕੱਢ ਨਿੱਤ ਦਾ, ਨਾ ਕੱਢ ਨਿੱਤ ਦਾ ਕਾਲਾ, ਹੁਣ ਹੁਣ ਹੋ ਜੂਗਾ ਨਾ ਕੱਢ ਨਿੱਤ ਦਾ ਕਾਲਾ।
ਦਸ ਚਮਕੀਲੇ ਮੂਹਰੇ ਵੈਰ ਨੇ ਧੌਣ ਚੱਕੂਗਾ ਕਿਹੜਾ, ਦਸ ਚਮਕੀਲੇ ਮੂਹਰੇ ਵੈਰ ਨੇ ਧੌਣ ਚੱਕੂਗਾ ਕਿਹੜਾ, ਕੱਲਾ ਕੱਲਾ ਮੈਂ ਕੁੱਟ ਕੇ ਮਾਰ ਦੂੰ ਉਂਗਲਾਂ ਤੋਂ ਤੇਰਾ ਨੀ ਦੋ ਚਾਰਾਂ ਇੱਕੋ ਜਿਹੀਆਂ, ਹੋ ਜੂ ਹੁਣੇ ਨਵੇੜਾ ਨੀ ਦੋ ਚਾਰਾਂ ਇੱਕੋ ਜਿਹੀਆਂ, ਹੋ ਜੂ ਹੁਣੇ ਨਵੇੜਾ ਨੀ ਦੋ ਚਾਰਾਂ ਇੱਕੋ ਜਿਹੀਆਂ, ਹੋ ਜੂ ਹੁਣੇ ਨਵੇੜਾ ਨੀ ਦੋ ਚਾਰਾਂ ਇੱਕੋ ਜਿਹੀਆਂ, ਹੋ ਜੂ ਹੁਣੇ ਨਵੇੜਾ। ਚੌਥਾ ਪੈਰ ਹੁਣ ਦੁਬਾਰਾ ਫਰਮਾਇਸ਼ ਆਈ ਹੈ ਸਾਡੇ ਸੋਨੀ ਮੈਂਬਰ ਸਾਹਿਬ ਵੱਲੋਂ, ਡਾਕਟਰ ਸਾਹਿਬ ਤੇਜੀ ਬਾਈ।
ਤੇਜੀ ਸਾਹਿਬ ਬਾਈ ਜੀ ਦੁਬਾਰਾ ਫਰਮਾਇਸ਼ ਹੈ ਯਾਰ। ਉਹ ਮੁੰਡਾ ਪੂਰੀਆਂ ਜਮਾਤਾਂ ਦਸ ਪੜਿਆ, ਦੋ ਸਾਲ ਡਿਪਲੋਮਾ ਉਹਨੇ ਕਰਿਆ। ਪੂਰੀਆਂ ਜਮਾਤਾਂ ਦਸ ਪੜਿਆ, ਦੋ ਸਾਲ ਡਿਪਲੋਮਾ ਉਹਨੇ ਕਰਿਆ, ਦੋ ਸਾਲ ਡਿਪਲੋਮਾ ਉਹਨੇ ਕਰਿਆ। ਇਸ ਗੱਲ ਦਾ ਝੂਠ ਨਾ ਲਾਈ, ਗੱਲ ਦਾ ਝੂਠ ਨਾ ਲਾਈ, ਮੈਂ ਜਿਹੜੀ ਤੈਨੂੰ ਕਹਿਣ ਲੱਗਿਆ। ਭਾਈ ਅੱਜ ਮੇਜਰ ਨੱਚਦਾ, ਮੈਂ ਜੀਵਨ ਦੇ ਵਿਆਹ 'ਚ ਵੀ ਖਾੜਾ ਲਾ ਕੇ ਆਉਣਾ। ਤੈਨੂੰ ਰਿਸ਼ਤਾ ਕਰਾਵਾਂ ਤੈਨੂੰ ਸਾਲੀਏ ਨੀ ਮੁੰਡਾ ਲੈਣ ਲੈਣ ਲੱਗਿਆ, ਨੀ ਮੁੰਡਾ ਲੈਣ ਲੈਣ ਲੱਗਿਆ, ਨੀ ਮੁੰਡਾ ਲੈਣ ਲੈਣ ਲੱਗਿਆ।
ਦੇਖ ਬਿਜਲੀ ਵਾਲੇ ਮੈਂ ਖੰਭੇ ਤੱਕਦੇ, ਨਹੀਂ ਥੱਕਦੇ ਤੇ ਨਾ ਹੀ ਥੋੜਾ ਚੱਕਦੇ। ਦੇਖ ਬਿਜਲੀ ਵਾਲੇ ਮੈਂ ਖੰਭੇ ਤੱਕਦੇ, ਨਹੀਂ ਥੱਕਦੇ ਤੇ ਨਾ ਹੀ ਥੋੜਾ ਚੱਕਦੇ। ਤੂੰ ਮੰਡੀ ਦਾ ਪੁਰਾਣਾ ਬਣ ਤੱਕਦੇ ਵੇ ਜੀ ਵਿੱਚ ਰੌਲਾ ਪਾਉਂਦੇ ਨੇ।
ਤੈਨੂੰ ਮੈਂ ਪਹਿਲਾਂ ਵੀ ਕਿਹਾ ਵੀ ਇਹ ਗਾਲਾਂ ਕੱਢਦੇ ਨੇ ਗੰਦੀਆਂ ਗੰਦੀਆਂ, ਪਤਾ ਕੀ ਕਹਿੰਦੇ ਹੁੰਦੇ ਨੇ? ਜਿਹੜਾ ਜ਼ੋਰ ਨਾ ਲਾਵੇ ਉਹਦੀ। ਗਾਂਧੀ ਬਾਈ ਰੁੜਕੀ ਵੱਲੋਂ ਬਹੁਤ ਸਾਰਾ ਮਾਣ ਆ, ਰੁੜਕੀ ਸਾਡੇ ਨਾਲ ਆ ਪਿੰਡ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਸ਼ੁਕਰੀਆ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਮੁੰਡਾ ਪੂਰੀਆਂ ਜਮਾਤਾਂ ਦਸ ਪੜਿਆ, ਦੋ ਸਾਲ ਡਿਪਲੋਮਾ ਉਹਨੇ ਕਰਿਆ। ਮੁੰਡਾ ਪੂਰੀਆਂ ਜਮਾਤਾਂ ਦਸ ਪੜਿਆ, ਦੋ ਸਾਲ ਡਿਪਲੋਮਾ ਉਹਨੇ ਕਰਿਆ। ਇਸ ਗੱਲ ਦਾ ਝੂਠ ਨਾ ਲਾਈ, ਗੱਲ ਦਾ ਝੂਠ ਨਾ ਲਾਈ, ਮੈਂ ਜਿਹੜੀ ਤੈਨੂੰ ਕਹਿਣ ਲੱਗਿਆ। ਤੈਨੂੰ ਰਿਸ਼ਤਾ ਕਰਾਵਾਂ ਤੈਨੂੰ ਸਾਲੀਏ ਨੀ ਮੁੰਡਾ ਲੈਣ ਲੈਣ ਲੱਗਿਆ, ਨੀ ਮੁੰਡਾ ਤੈਨੂੰ ਲੈਣ ਲੱਗਿਆ, ਨੀ ਕੱਖ ਵੈਰੀ ਲੈਣ ਲੱਗਿਆ। ਉਹ ਬਾਈ ਸੀਟੀਆਂ ਥੱਲੇ ਸਹੀ ਮਾਰਦਾ ਸੀ, ਜਦ ਚੱਕ ਕੇ ਉਹਨਾਂ ਨੇ ਉੱਚੇ ਕਰ ਲਿਆ, ਬੀਬੀ ਨੇੜੇ ਦੇਖਣ ਲੱਗੀ, ਸੀਟੀ ਉਹਦੀ ਖਤਮ ਹੋ ਗਈ।
ਜੇ ਕਿਤੇ ਭੁੱਲ ਭੁਲੇਖੇ ਬਾਈ ਇੱਥੇ ਆਈ, ਮੈਂ ਤੇਰੀ ਸੀਟੀ ਸਾਰੀ ਉਮਰ ਵਾਸਤੇ ਖਤਮ ਹੋ ਜਾਣੀ।
ਬਿਜਲੀ ਵਾਲੇ ਮੈਂ ਖੰਭ ਚੱਕਦੇ, ਨਾ ਹੀ ਚੱਕਦੇ ਤੇ ਨਾ ਹੀ ਭੋਰਾ ਚੱਕਦੇ। ਬਿਜਲੀ ਵਾਲੇ ਮੈਂ ਖੰਭ ਚੱਕਦੇ, ਨਾ ਹੀ ਚੱਕਦੇ ਤੇ ਨਾ ਹੀ ਭੋਰਾ ਚੱਕਦੇ। ਤੁਸੀਂ ਮੰਡੀ ਦਾ ਪੁਰਾਣਾ ਬਾਣਾ ਚੱਕ ਕੇ ਮੈਂ ਉੱਚੀ ਉੱਚੀ ਰੌਲਾ ਪਾਉਂਦੀ ਨੇ। ਤਗੜਾ ਕਰਾਈ ਲੜ ਮੈਣ ਦਾ ਵੇ ਦਾਰੂ ਨਾਲੇ ਆਉਂਦੀ ਨੇ। ਤਗੜਾ ਕਰਾਈ ਲੜ ਮੈਣ ਦਾ ਵੇ ਦਾਰੂ ਨਾਲੇ ਆਉਂਦੀ ਨੇ।
ਮੇਰੀ ਇੱਕ ਦਿਲੋਂ ਦਿਲੋਂ ਮੈਂ ਬੇਨਤੀ ਕਰੂੰਗਾ ਸਰਪੰਚ ਸਾਹਿਬ, ਸਾਰੇ ਲੋਕਾਂ ਨੂੰ ਇੱਕ ਬੇਨਤੀ ਕਰੂੰਗਾ, ਸਰਪੰਚ ਸਾਹਿਬ ਨੂੰ ਇਕੱਲਿਆਂ ਨੂੰ ਕਰਾਉਣਾ ਬਹੁਤ ਔਖਾ ਰਹਿੰਦਾ, ਤੁਸੀਂ ਸਾਰੇ ਮਿਹਨਤ ਕਰਿਆ ਕਰੋ। ਐਡਾ ਪ੍ਰੋਗਰਾਮ ਆਪਣੇ ਏਰੀਏ 'ਚ ਨਹੀਂ ਹੁੰਦਾ ਕਿਤੇ। ਇੱਕ ਵਾਰ ਜਗਦੀਪ ਸਿੰਘ ਦੇ ਨਾਂ ਤੇ ਤਾੜੀ ਮਾਰੋ, ਬਾਬਾ ਜੀ ਦੇ ਨਾਂ ਤੇ ਤਾੜੀ ਮਾਰੋ, ਇੰਦਰਪਾਲ ਸਿੰਘ ਦੇ ਨਾਂ ਤੇ, ਸਮੂਹ ਜਿਹੜੇ ਮੈਂਬਰ ਨੇ ਸਾਰੇ ਨਾਂ ਤੇ, ਰਾਣਾ ਸਾਹਿਬ ਸਾਰੇ, ਕਿਉਂਕਿ ਬੜਾ ਵਧੀਆ ਤੁਹਾਡਾ ਪ੍ਰੋਗਰਾਮ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਇੱਕ ਲੱਗਿਆ ਪੁਲਿਸ ਹੌਲਦਾਰ ਨੀ, ਉਹਦਾ ਇਲਾਕੇ ਵਿੱਚ ਬੜਾ ਸਤਿਕਾਰ। ਹੈਪੀ ਬਾਈ, ਸਾਡੇ ਬੱਬੂ ਬਾਈ, ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ। ਇੱਕ ਲੱਗਿਆ ਪੁਲਿਸ ਹੌਲਦਾਰ ਨੀ, ਉਹਦਾ ਇਲਾਕੇ ਵਿੱਚ ਬੜਾ ਸਤਿਕਾਰ ਨੀ। ਬੜਾ ਮਿੱਠਾ ਹੈ ਜਵਾਨੋ ਬੋਲਦਾ, ਬੜਾ ਮਿੱਠਾ ਹੈ ਜਵਾਨੋ ਬੋਲਦਾ, ਬੜਾ ਮਿੱਠਾ ਹੈ ਜਵਾਨੋ ਬੋਲਦਾ, ਨਾ ਬੋਲੇ ਕੋਈ ਮੰਦ ਜੰਗ ਨੀ। ਦੁੱਧ ਭੇਜਦੇ ਦੁਕਾਨਾਂ ਵਾਲੇ ਆਪਣੇ ਨੂੰ, ਦੁੱਧ ਸਹਿਰੀ ਅੰਬ ਨੀ, ਇਸ ਨੂੰ ਦਸਹਿਰੀ ਅੰਬ ਨੀ, ਇਸ ਨੂੰ ਦਸਹਿਰੀ ਅੰਬ ਨੀ। ਉਹ ਮੇਰੀ ਗੱਲ ਤਾਂ ਸੁਣ ਲਓ ਬਾਬਿਓ, ਇਹ ਤੋਂ ਫੜ ਲੈ ਮੁੰਡਾ ਮੇਰੇ ਪਿੰਡ ਦਾ, ਕਰੰਟ ਬਹੁਤ ਹੈ ਤੇ ਮੈਂ ਤਾਂ ਨਹੀਂ ਹੱਥ ਲਾਉਣ ਦਾ, ਤੂੰ ਹੱਥ ਨਾ ਲਾਇਆ ਕਰ, ਹਿਸਾਬ ਨਾਲ ਚੱਲਿਆ ਕਰ। ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਇਹ ਇਲਾਕਾ ਦਾ ਸਾਡਾ Tohra ਸਾਹਿਬ ਦਾ ਇਲਾਕਾ ਹੈ, ਸਾਰਾ ਮੰਨਿਆ ਹੋਇਆ। ਤੈਨੂੰ ਮੈਂ ਦੱਸਾਂ, ਇਹ ਡੈਡੀ ਜੀ, ਇਹ ਡੈਡੀ 'ਚ ਲੀਡਰ ਬਹੁਤ ਨੇ ਤੇ ਚੰਗੇ ਚੰਗੇ ਅਫਸਰ ਬਹੁਤ ਨੇ ਤੇ ਚੰਗੇ ਚੰਗੇ ਕਹਿੰਦੇ ਕਹਾਉਂਦੇ ਆਸ਼ਿਕ ਬਹੁਤ ਨੇ। ਇੱਕ ਵਾਰ ਤਾੜੀ ਮਾਰ ਦਿਓ ਆਪਣੇ। ਬਹੁਤ ਬਹੁਤ।